ਸੱਪ ਦੇਖੋ, ਪੂਰਾ ਤਗੜਾ ਸੱਪ ਹੈ, ਨਾਗ ਹੈ ਜਮਾਂ। ਦੇਖੋ, ਦੇਖੋ, ਉਹ ਦੇਖ ਲਿਆ ਸੱਪ। ਸੱਪ ਹੈ ਜੀ, ਨਾਗ ਦੇਵਤਾ ਪੂਰਾ ਤਗੜਾ। ਤੇ ਉਸ ਨੂੰ ਮੈਂ ਦਿਖਾਉਣਾ ਹੈ, ਹਨੇਰਾ ਜੀ ਇੱਥੇ। ਉਹ ਦੇਖੋ, ਵੇਖ ਲਿਆ, ਉਹ ਟੱਪ ਗਿਆ। ਕਿਉਂ? ਦੇਖੋ ਜੀ, ਸੱਪ ਦੇਖੋ, ਪੂਰਾ ਤਗੜਾ ਸੱਪ ਹੈ, ਨਾਗ ਹੈ ਜਮਾਂ। ਦੇਖੋ ਜੀ, ਕਿਉਂ? ਮੈਂ ਯਾਰ ਪਤੰਦਰ ਨੇ ਡੰਗ ਹੀ ਮਾਰਿਆ ਸੀ ਮੇਰੇ ਤਾਂ, ਮੈਂ ਤਾਂ ਮਸਾਂ ਬਚਿਆ। ਦੇਖ ਦੇਖ, ਕੁੰਡਾ ਹੁੰਦਾ ਮੇਰਾ ਸਾਰਕੜਾ। ਦੇਖੋ ਜੀ, ਆਪ ਹੀ ਦੇਖੋ। ਦੇਖੋ ਤੇ ਫਣ ਫਣ ਦੇਖੋ ਚੱਕਦਾ। ਦੇਖੋ ਇਹ, ਚੱਲ ਓਏ, ਇੱਧਰ ਕਰ ਰੱਖਿਆ, ਇੱਧਰ ਵੀ ਨਾ ਜੀ ਕਿਤੇ ਗੇੜਾ ਖਵਾ ਦੇ ਮੈਨੂੰ। ਮੈਂ ਦਿਖਾਉਣਾ ਸਾਨੂੰ ਨਾਗ ਦੇਵਤਾ ਜੀ, ਇਹ ਕੰਮ ਤੁਹਾਡਾ ਲੋਟ ਨਹੀਂ ਵੀਰੇ। ਦੇਖ, ਜੈ ਸ਼ਿਵ ਸ਼ੰਕਰ ਭੋਲੇਨਾਥ ਕੀ ਜੈ ਹੋ। ਆ ਤੇਰੀ ਭਾਂ, ਜੈ ਹੋ। ਪਾਰਵਤੀ ਮਾਈ ਕੀ ਜੈ ਹੋ, ਜੈ ਹੋ। ਓਮ ਨਮः ਸ਼ਿਵਾਏ। ਲੈ ਦੇਖ, ਦੇਖ, ਸੱਪ ਦੇਖ ਕਿੱਡਾ ਤਕੜਾ ਹੈ। ਇਹ ਤਾਂ ਯਾਰ ਕੰਮ ਕਲੱਲਾ ਹੈ। ਕਾਲੂ, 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 ਕਾਲੂ। ਆ ਕਾਲੂ ਨੂੰ ਦਿਸ ਗਿਆ, ਊਂ ਖਾ ਜੂ ਕਾਲੂ। ਕਾਲੂ ਏ, ਸੱਪ ਹੈ।